ਬਸ ਇਹ ਮੰਮੀ ਯਾਰ ਤਾਂ ਹੀ ਰਹਿ ਗਏ ਜੀ ਵੀ NRI ਹੈ, ਚਲੋ।
NRI ਬੇਟਾ, ਇੱਥੇ ਰੌਲਾ ਪੈਂਦਾ ਨਾ। NRI ਇੱਕ ਅੱਧਾ ਇਹੋ ਜਿਹਾ NRI ਹੁੰਦਾ ਜਿਹਦੇ ਨਾਂ ਤੇ ਸਾਰੇ ਬਾਹਰਲੇ ਦੇਸ਼ਾਂ ਵਾਲੇ ਬਦਨਾਮ ਹੋ ਜਾਂਦੇ ਆ। ਨਾਲ ਹੁੰਦੇ ਬਦਨਾਮ ਪੰਜਾਬੀ ਹੁੰਦੇ ਆ ਨਾ।
ਸਹੀ ਹੈ।
ਇੱਕ ਅੱਧਾ ਠੱਗ ਹੁੰਦਾ, ਲੱਖਾਂ ਜਿਹੜੇ ਲੋਕ ਆ ਕਮਿਊਨਿਟੀ ਤੋਂ ਬਦਨਾਮ ਹੋ ਜਾਂਦੇ ਆ। ਗਲਤੀਆਂ ਕਰਦੇ ਤੁਸੀਂ, ਕਦੇ ਅਖਬਾਰ ਤੋਂ ਵੇਖ ਲਿਆ, ਕਦੇ ਆਨਲਾਈਨ ਇੰਟਰਨੈਟ ਤੋਂ ਵੇਖ ਲਿਆ ਵੀ ਆਹ ਮੁੰਡਾ ਜੀ NRI ਮੁੰਡਾ ਆ ਗਿਆ, ਅਮਰੀਕਾ ਦਾ ਆ ਗਿਆ, ਕੈਨੇਡਾ ਦਾ, ਇੰਗਲੈਂਡ ਦਾ ਆ ਗਿਆ, ਆਸਟ੍ਰੇਲੀਆ ਦਾ ਆ ਗਿਆ। ਜਾਂ ਤਾਂ ਵਿੱਚ ਕੋਈ ਠੋਸ ਵਿਚੋਲਾ ਅੱਗੇ ਇਸੇ ਵਾਸਤੇ ਹੁੰਦਾ ਸੀ ਨਾ ਵੀ ਜੇ ਕੋਈ ਹਿਲਜੁਲ ਹੋਈ ਤਾਂ ਵਿਚੋਲਾ ਫੜ ਲਿਆ, ਮਾਜ ਦੇ ਵਿਚੋਲੇ ਨੂੰ ਫੜ ਕੇ ਵੀ ਤੂੰ ਠੱਗੀ ਮਰਾਤੀ। ਹੁਣ ਸਿੱਧੀ ਠੱਗੀ ਤੁਸੀਂ ਖਾਈ ਬੈਠੇ ਵੀ ਮੁੰਡਾ NRI ਤੇ ਹੁਣ ਤੁਸੀਂ ਕਹਿੰਦਾ ਚਾਰ ਪੰਜ ਵਿਆਹ ਕਰਾਈ ਬੈਠਾ। ਉਹ ਡੰਡਾ ਉਹਦੇ ਹੱਥ 'ਚ ਆ, ਮੈਂ ਫੜ ਲਿਆ ਨਾ, ਮਾਰ ਮਾਰ ਕੇ ਨਾਸਾਂ ਵਿੰਗੀਆਂ ਕਰ ਦੂੰ।
10 ਲੱਖ ਰੁਪਈਆ ਦਿੱਤਾ, ਖਾਮਖਾ ਨਹੀਂ ਗਿਆ। ਅਸੀਂ ਤੈਨੂੰ ਕੀ ਜਾਣਦੇ ਸੀ?
ਤੈਨੂੰ ਕੀ ਪਤਾ ਮੇਰੇ ਮੰਮੀ ਡੈਡੀ ਨੇ ਕਿਵੇਂ ਢਿੱਡ ਪੇਟ ਬੰਨ ਕੇ ਦਿੱਤਾ ਆਪਦਾ।
ਗਲ ਪੈਣ ਦਾ ਹੱਕ ਵੀ ਨਹੀਂ ਸਾਨੂੰ, ਜਿਨ੍ਹਾਂ ਨੇ ਥੱਬਾ ਨੋਟਾਂ ਦਾ ਤੈਨੂੰ ਦਿੱਤਾ।
ਬੈਠਣ ਨੂੰ ਵਿਆਹ ਆਇਆ, ਸਿੱਧਾ ਖੜ।
ਭਾਈ ਦਾ ਸੀਗਾ ਉੱਠ ਖੜ। ਭਾਈ ਦਾ ਸੀਗਾ ਜੀ।
ਐ ਖੜਦਾ ਜਿਵੇਂ ਨਾਨਕੀ ਆਇਆ ਹੁੰਦਾ।
ਕਿਹਨੇ ਕਿਹਾ ਬੈਠਣ ਨੂੰ?
ਨਹੀਂ, ਬੈਠ ਤਾਂ ਸਕਦੇ ਹਾਂ ਜੀ, ਬੈਠਣ ਨੂੰ ਕੀ ਹੈ ਜੀ।
ਤੇਰੇ 'ਚ ਮੜਕ ਜ਼ਿਆਦਾ ਨਹੀਂ ਕੁਛ ਕਿ ਰੜਕ ਵੀ ਜ਼ਿਆਦਾ ਲੱਗਦੀ ਮੈਨੂੰ ਤੇਰੇ 'ਚ।
ਉਹ ਨਹੀਂ ਜਨਾਬ, ਇਹ ਬੈਠਣ
ਮੈਂ ਕਢਾ ਲਾਂ ਪਹਿਲਾਂ ਮੈਂ ਤੈਨੂੰ ਲੈ ਕੇ ਆਂਦਾ ਆਉਂਦਿਆਂ ਸਾਰ ਤੈਨੂੰ, ਤੂੰ ਵਿਆਹਿਆ ਇੱਥੇ ਤੈਨੂੰ ਬਿਠਾ ਦਿਆਂ ਕੁਰਸੀ ਤੇ ਮੈਂ। ਇੱਧਰ ਮੇਰੇ ਵੱਲ ਦੇਖ, ਪਹਿਲਾਂ ਕਿੰਨੇ ਘਰਾਂ ਠੱਗੀ ਮਾਰੀ ਹੈ?
ਕਿਸੇ ਨਾਲ ਨਹੀਂ ਮਾਰੀ ਜੀ।
ਆ ਫੜਾਈ ਉਰੇ। ਹੁਣ ਆਖੀ ਸਬੂਤ ਮੈਂ ਦੇਵਾਂ?
ਉਹ ਨਹੀਂ ਜਨਾਬ, ਐਵੇਂ ਹੁਣ
ਨਹੀਂ ਜਨਾਬ, ਜਨਾਬ ਠੀਕ ਹੈ। ਜਿਹੜੇ ਚਾਰ ਪੰਜ ਵਿਆਹ ਤੇਰੇ ਮੈਂ ਪਹਿਲਾਂ ਕੱਢੀ ਬੈਠਾ, ਜਿਨ੍ਹਾਂ ਤੋਂ ਤੂੰ ਕਿੰਨੇ ਕਿੰਨੇ ਪੈਸੇ ਲੈ ਕੇ ਗਿਆ, ਇੱਕ ਘਰ ਤੋਂ 18 ਲੱਖ ਰੁਪਈਆ, ਇੱਕ ਤੋਂ 25 ਲੱਖ ਰੁਪਈਆ, ਇੱਕ ਤੋਂ 27 ਲੱਖ ਰੁਪਈਆ, 25 25 30 30 ਲੱਖ ਤੋਂ ਘੱਟ ਤੂੰ ਹੱਥ ਨਹੀਂ ਮਾਰਿਆ। ਕਿਸੇ ਕੁੜੀ ਦੇ ਨਾਲ ਬਿਨਾਂ ਸ਼ਗਨ ਤੋਂ ਤੂੰ ਕੁਝ ਨਹੀਂ ਕੀਤਾ। ਹਰੇਕ ਤੇਰੀਆਂ ਸ਼ਗਨ ਦੀਆਂ ਫੋਟੋ ਚੱਕੀ ਫਿਰਦਾ ਓਏ।
ਸਬੂਤ ਮੰਗਦਾ ਹੈ ਜੋ ਤੇਰੇ ਵਰਗੇ ਦੇ।
ਲੈ ਕੇ 20 20 30 30 ਲੱਖ ਰੁਪਈਆ ਜਹਾਜ਼ ਚੜ ਜਾਂਦਾ, ਮੁੜ ਕੇ 2-2 ਸਾਲ ਵੜਦਾ ਨਹੀਂ। ਤੈਨੂੰ ਕੀ ਲੱਗਾ ਤੂੰ ਐਂ ਮੁੜ ਜਾਏਂਗਾ ਐਤਕੀ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ, ਬੈਠੋ।
ਹਾਂਜੀ ਵੀਰ ਜੀ, ਬੁਲਾਇਆ ਸੀਗਾ?
ਉਹ ਤੁਹਾਡੇ ਵਾਲੇ ਕੇਸ 'ਚ ਹੀ ਬੁਲਾਇਆ, ਜਿਹੜਾ ਉਹ ਏਜੰਟ ਉਹ ਜਿਹੜਾ ਬਾਹਰਲਾ ਸੀਗਾ ਤੁਹਾਡੇ ਨਾਲ ਠੱਗੀ ਵਾਲਾ, ਤੇ ਉਹ ਫੜ ਲਿਆ, ਮੁਲਾਜ਼ਮ ਲਈ ਆਉਂਦੇ ਉਹਨੂੰ।
ਹਾਂਜੀ। ਅੱਛਾ, ਫੜ ਲਿਆਂਦਾ।
ਹਾਂ, ਪਰ ਇੱਕ ਗੱਲ ਸੱਚ ਦੱਸਿਓ ਵੀ ਪੈਸੇ ਲੈ ਕਿੰਨੇ ਗਿਆ ਤੁਹਾਡੇ ਕੋਲੋਂ ਉਹ?
ਉਹਨਾਂ ਨੇ 10 ਲੱਖ ਰੁਪਏ ਲੈ ਲਿਆ ਹੈ।
10 ਦੇਤਾ ਇਹ ਤੋਂ ਪਹਿਲਾਂ?
ਹਾਂਜੀ, ਦੇ ਤਾ।
ਤੇ ਵਿਆਹ ਵੂਹ ਦੀ ਰਸਮ ਕਰਤੀ ਸੀ ਕਿ ਨਹੀਂ ਕੁੜੀ ਦੀ?
ਕੱਲੀ ਸ਼ਗਨ ਦੀ ਕੀਤੀ ਸੀ, 20 ਲੱਖ ਰੁਪਇਆ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਮੈਂ ਇਹਨੂੰ ਲੈ ਜਾਊਂਗਾ ਉਧਰ ਉਦੋਂ ਦੇਵਾਂਗੇ ਵੀ ਦੇ।
10 ਪਹਿਲਾਂ, 20 ਬਾਅਦ ਚ ਲੈਣਾ ਸੀ?
ਹਾਂ।
ਹਾਂਜੀ।
ਅੱਛਾ, ਤੇ ਹੁਣ ਰੌਲਾ ਕਿਹੜੀ ਗੱਲੋਂ ਪਿਆ ਸੀ ਤੁਹਾਡਾ?
ਹੁਣ ਉਹ 5 ਲੱਖ ਰੁਪਇਆ ਮੰਗੀ ਜਾਂਦਾ ਸਾਥੋਂ।
ਇਹ ਤੁਸੀਂ ਪਤਾ ਨਹੀਂ ਕੀਤਾ ਵੀ ਪਹਿਲਾਂ ਉਹ ਬੰਦਾ ਫਰਾਡ ਆ ਜਾਂ ਕੀ ਕਰਦਾ ਕੀ ਨਹੀਂ ਕਰਦਾ?
ਸਾਨੂੰ ਪਤਾ ਹੀ ਨਹੀਂ ਸੀ ਨਾ, ਤਾਂ ਹੀ ਕਰਕੇ।
ਬਸ ਇਹ ਮੰਮੀ ਯਾਰ ਤਾਂ ਹੀ ਰਹਿ ਗਏ ਜੀ ਵੀ NRI ਹੈ, ਚਲੋ।
NRI ਬੇਟਾ, ਇੱਥੇ ਰੌਲਾ ਪੈਂਦਾ ਨਾ। NRI ਇੱਕ ਅੱਧਾ ਇਹੋ ਜਿਹਾ NRI ਹੁੰਦਾ ਜਿਹਦੇ ਨਾਂ ਤੇ ਸਾਰੇ ਬਾਹਰਲੇ ਦੇਸ਼ਾਂ ਵਾਲੇ ਬਦਨਾਮ ਹੋ ਜਾਂਦੇ ਆ। ਨਾਲ ਹੁੰਦੇ ਬਦਨਾਮ ਪੰਜਾਬੀ ਹੁੰਦੇ ਆ ਨਾ।
ਸਹੀ ਹੈ ਜੀ।
ਇੱਕ ਅੱਧਾ ਠੱਗ ਹੁੰਦਾ, ਲੱਖਾਂ ਜਿਹੜੇ ਲੋਕ ਆ ਕਮਿਊਨਿਟੀ ਤੋਂ ਬਦਨਾਮ ਹੋ ਜਾਂਦੇ ਆ।
ਹੁਣ ਕੀ ਬਣਦਾ ਫਿਰ ਸਰ ਉਹ?
ਨਹੀਂ, ਉਹ ਤਾਂ ਮੈਂ ਜਿੱਦਾਂ ਦੇ ਤੁਸੀਂ ਕੰਪਲੇਂਟ ਲਿਖਾ ਗਏ ਨਾ, ਉਦੋਂ ਦਾ ਮੈਂ ਪੂਰੀ ਹਾਰਡ ਡਿਊਟੀ ਲਾਈ ਸੀ ਮੁਲਾਜ਼ਮਾਂ ਦੀ ਵੀ ਇਹੋ ਜਿਹਾ ਬੰਦਾ ਨਹੀਂ ਬਖਸ਼ਣਾ।
ਠੀਕ ਹੈ।
ਇੱਥੇ ਲੋਕਲ ਬੈਠਾ ਕੋਈ ਠੱਗੀ ਮਾਰਦਾ, ਕੱਲ ਨੂੰ ਫੜ ਲਾਂਗੇ, ਪਰਸੋਂ ਫੜ ਲਾਂਗੇ, 6 ਮਹੀਨਿਆਂ ਨੂੰ ਫੜ ਲਾਂਗੇ। ਇਹੋ ਜਿਹਾ ਦਾ ਕੀ ਹੈ, ਤੁਹਾਡੇ ਕੋਲ 10 ਲੱਖ ਲੈ ਗਿਆ, ਪੰਜ ਹੋਰ ਲੈ ਲੈਂਦਾ, ਜਹਾਜ਼ ਚੜ੍ਹ ਜਾਂ, ਤੁਸੀਂ ਉਹਦਾ ਕੀ ਕਰ ਲੈਂਦੇ?
ਹਾਂਜੀ। ਕੁਛ ਵੀ ਨਹੀਂ, ਸਹੀ ਹੈ।
ਤੇ ਮੈਂ ਤਾਂ ਸਾਰੀ
ਉਹੀ ਤਾਂ ਗੱਲ ਹੈ, ਸਾਨੂੰ ਤਾਂ ਵੀਰ ਜੀ ਪਤਾ ਹੀ ਹੋਣ ਲੱਗਾ ਸੀ ਇਸ ਗੱਲ ਦਾ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਗੱਲ
ਹੁਣ ਮਿਲ ਗਏ।
ਕਿੰਨੇ ਚਾਰ ਵਿਆਹ ਕਰਾਈ ਬੈਠਾ ਪਹਿਲਾਂ,
ਦਾ ਤਾਂ। ਚਾਰ ਪੰਜ ਵਿਆਹ ਹੋ ਚੁੱਕੇ ਕਹਿੰਦੇ ਉਹਦੇ ਪਹਿਲਾਂ।
ਤੇ ਸਾਰਿਆਂ ਨੂੰ ਠੱਗੀ ਮਾਰ ਗਿਆ।
ਸਾਰਿਆਂ ਨੇ ਠੱਗੀ, ਹਾਂਜੀ।
ਸਾਰਿਆਂ ਨਾਲ ਠੱਗੀ, ਕਿਸੇ ਤੋਂ 20, ਕਿਸੇ ਤੋਂ 30 ਲੱਖ ਰੁਪਇਆ ਲੈ ਕੇ।
ਭੇਜਿਆ ਮੁਲਾਜ਼ਮ, ਬਸ ਲੈ ਕੇ ਆਉਣ ਵਾਲੇ ਆ, ਮੈਂ ਤਾਂ ਹੀ ਤੁਹਾਨੂੰ ਫੋਨ ਕਰਤਾ ਸੀਗਾ ਵੀ ਆ ਜਾਓ ਟਾਈਮ ਨਾਲ।
ਕਿਸੇ ਤੋਂ ਕੋਈ।
ਹੁਣ ਸਰ ਲੱਗਿਆ ਕੁਛ ਪਤਾ ਉਹਦਾ ਵੀ ਕੀ ਹੈਗਾ?
ਨਹੀਂ ਪਤਾ ਤਾਂ ਬੇਟਾ ਪਤਾ ਲੱਗਿਆ ਤਾਂ ਤਾਂ ਹੀ ਤੁਹਾਨੂੰ ਫੋਨ ਕੀਤਾ। ਗੱਲ ਤਾਂ ਇਹ ਹੈ, ਗਲਤੀਆਂ ਕਰਦੇ ਹੋ ਤੁਸੀਂ, ਕਦੇ ਅਖਬਾਰ ਤੋਂ ਵੇਖ ਲਿਆ, ਕਦੇ ਆਨਲਾਈਨ ਇੰਟਰਨੈਟ ਤੋਂ ਵੇਖ ਲਿਆ ਵੀ ਆਹ ਮੁੰਡਾ ਜੀ NRI ਮੁੰਡਾ ਆ ਗਿਆ, ਅਮਰੀਕਾ ਦਾ ਆ ਗਿਆ, ਕੈਨੇਡਾ ਦਾ, ਇੰਗਲੈਂਡ ਦਾ ਆ ਗਿਆ, ਆਸਟ੍ਰੇਲੀਆ ਦਾ ਆ ਗਿਆ। ਜਾਂ ਤਾਂ ਵਿੱਚ ਕੋਈ ਠੋਸ ਵਿਚੋਲਾ ਅੱਗੇ ਇਸੇ ਵਾਸਤੇ ਹੁੰਦਾ ਸੀ ਨਾ ਵੀ ਜੇ ਕੋਈ ਹਿਲਜੁਲ ਹੋਈ ਤਾਂ ਵਿਚੋਲਾ ਫੜ ਲਿਆ, ਮਾਜ ਦੇ ਵਿਚੋਲੇ ਨੂੰ ਫੜ ਕੇ ਵੀ ਤੂੰ ਠੱਗੀ ਮਰਾਤੀ। ਹੁਣ ਸਿੱਧੀ ਠੱਗੀ ਤੁਸੀਂ ਖਾਈ ਬੈਠੇ ਵੀ ਮੁੰਡਾ NRI, ਤੇ ਹੁਣ ਤੁਸੀਂ ਕਹਿੰਦਾ 4-5 ਵਿਆਹ ਕਰਾਈ ਬੈਠਾ।
ਸਾਨੂੰ ਤਾਂ ਵੀਰ ਜੀ ਬਾਅਦ ਚ ਪਤਾ ਲੱਗਾ, ਸਾਨੂੰ ਤਾਂ ਪਹਿਲਾਂ ਕੋਈ ਗੱਲ ਦਾ ਹੀ ਨਹੀਂ ਸੀ ਪਤਾ ਗਾ।
ਤੇ ਬਾਅਦ ਚ 10 ਲੱਖ ਦੀ ਢੂਈ ਮਰਾ ਲਈ। ਹੁਣ ਤੁਸੀਂ ਇਹ ਤੋਂ ਪਹਿਲਾਂ 5 ਦੀ ਹੋਰ ਉਹ ਠੱਗੀ ਮਾਰਨ ਨੂੰ ਤਿਆਰ ਸੀਗਾ। ਚਲੋ ਸ਼ੁਕਰ ਹੈ ਪਤਾ ਲੱਗ ਗਿਆ ਤੁਹਾਨੂੰ।
ਚਲੋ ਕੋਈ ਗੱਲ ਨਹੀਂ ਸਰ, ਹੁਣ ਸਾਡੇ ਤੋਂ ਤਾਂ ਜਿਹੜੀ ਭੁੱਲ ਹੋ ਗਈ ਹੋ ਗਈ।
ਚਲ ਜੋ ਹੋਣਾ ਸੀ ਉਹ ਤਾਂ ਹੋ ਗਿਆ ਵੀਰ ਜੀ ਹੁਣ।
ਨਹੀਂ ਭੈਣ ਜੀ, ਇਹ ਕੋਈ ਨਵੀਂ ਕਹਾਣੀ ਨਹੀਂ ਨਾ। ਆਹੀ ਵਿਦੇਸ਼ ਦੇ ਨਾਂ ਤੇ ਕਦੇ ਕੈਨੇਡਾ, ਕਦੇ ਅਮਰੀਕਾ, ਕਦੇ ਇੰਗਲੈਂਡ, ਕਦੇ ਆਸਟ੍ਰੇਲੀਆ, ਨਿਊਜ਼ੀਲੈਂਡ, ਛੋਟੇ ਮੁਲਕਾਂ ਤੋਂ ਲੈ ਕੇ ਵੱਡੇ ਮੁਲਕਾਂ ਤੱਕ ਕਿੰਨੀਆਂ ਠੱਗੀਆਂ ਹੁਣ ਤੱਕ ਲੋਕਾਂ ਨਾਲ ਵੱਜੀਆਂ।
ਹਾਂਜੀ।
ਤੇ ਖਾਸ ਕਰ ਵਿਆਹਾਂ ਵੂਹਾਂ ਦੇ ਨਾਂ ਤੇ। ਤੇ ਹੁਣ ਤੁਹਾਨੂੰ ਪਤਾ ਲੱਗ ਵੀ ਗਿਆ 10 ਲੱਖ ਰੁਪਇਆ ਇੱਕ ਵਾਰੀ ਢੂਆ ਕਟਾ ਕੇ ਨਾ।
ਪਹਿਲਾਂ ਫਿਰ ਕਿਹੜਾ ਪਤਾ ਸੀ, ਹੁਣ ਇੱਕ ਵਾਰੀ ਮਿਲ ਜੇ ਨਾ ਸਰ।
ਬੇਟਾ ਮਿਲ ਗਿਆ ਤਾਂ ਤਾਂ ਹੀ ਤੁਹਾਨੂੰ ਫੋਨ ਕੀਤਾ। ਮੁਲਾਜ਼ਮ ਭੇਜੇ ਵੇ ਆ, ਹੱਥ ਪੈ ਗਿਆ ਉਹਨੂੰ, ਲਈ ਆਉਂਦੇ ਰਸਤੇ ਦੇ ਵਿੱਚ, ਤਾਂ ਹੀ ਤੁਹਾਨੂੰ ਸੱਦਿਆ ਮੈਂ।
ਠੀਕ।
ਹੁਣ ਆਇਆ ਵੇਣੇ ਵੀ ਕੀ ਮੰਨਦਾ ਕੀ ਨਹੀਂ ਮੰਨਦਾ, ਲੈਣ ਗਏ ਵੀ ਆ ਜਾਣਗੇ 5-7 ਮਿੰਟਾਂ 'ਚ।
ਆ ਜਨਾਬ ਜੀ, ਆ ਲਿਆਂਦਾ ਭੱਜਦਾ ਸੀਗਾ ਵੱਡਾ ਲਾੜਾ, ਚੰਗੀ ਤਰ੍ਹਾਂ ਗਿੱਟੇ ਕੁੱਟੇ ਇਹਦੇ ਮੈਂ।
ਨਹੀਂ ਤੂੰ ਬਹਿਨੇ ਜਾਨਾ, ਹੁਣ ਕੀ ਗੱਲ ਹੈ?
ਐ ਹਾਂ ਖੜ।
ਨਾ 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 ਨਾ, ਤੁਸੀਂ ਇੱਥੇ ਕੁਛ ਨਹੀਂ ਕਹਿਣਾ ਤੁਸੀਂ ਉਹਨੂੰ।
ਕਹਿਣਾ ਕਿਉਂ ਨਹੀਂਗਾ?
ਭੈਣ ਜੀ ਤੁਸੀਂ
ਕਮਾਲ ਤੁਸੀਂ ਬੋਲੀ ਜਾਂਦੇ ਐਵੇਂ ਖਾਮ ਖਾ, ਦੱਸੋ ਕੀ ਗੱਲ ਹੈ?
ਨਹੀਂ ਮੇਰੀ ਤਾਂ ਵੀ ਜ਼ਿੰਦਗੀ ਜ਼ਿੰਦਗੀ ਅੱਗ ਲਾਤੀ ਆ।
ਹੈਲੋ, ਉਹ ਹੈਲੋ, ਬੈਠ ਜਾਓ ਉੱਥੇ, ਤੁਸੀਂ ਬੈਠ ਜਾਓ। ਤੂੰ ਕਿਵੇਂ ਆਕੜਦਾ ਉਹਨਾਂ ਨਾਲ?
ਉਹ ਨਹੀਂ ਜੀ, ਹੁਣ ਖਾਮ ਖਾ ਤੁਹਾਡੇ ਸਾਹਮਣੇ ਗੱਲ ਪਈ ਜਾਂਦੀ ਹੈ, ਦੱਸੋ ਕਮਾਲ।
ਉਹ ਡੰਡਾ ਉਹਦੇ ਹੱਥ 'ਚ ਆ, ਮੈਂ ਫੜ ਲਿਆ ਨਾ, ਮਾਰ ਮਾਰ ਕੇ ਨਾਸਾਂ ਵਿੰਗੀਆਂ ਕਰ ਦੂੰ।
10 ਲੱਖ ਰੁਪਈਆ ਦਿੱਤਾ, ਖਾਮ ਖਾ ਨਹੀਂ ਗਿਆ। ਅਸੀਂ ਤੈਨੂੰ ਕੀ ਜਾਣਦੇ ਸੀ?
ਤੈਨੂੰ ਕੀ ਪਤਾ ਮੇਰੇ ਮੰਮੀ ਡੈਡੀ ਨੇ ਕਿਵੇਂ ਢਿੱਡ ਪੇਟ ਬੰਨ ਕੇ ਦਿੱਤਾ ਆਪਦਾ।
ਗਲ ਪੈਣ ਦਾ ਹੱਕ ਵੀ ਨਹੀਂ ਸਾਨੂੰ ਜਿਨ੍ਹਾਂ ਨੇ ਥੱਬਾ ਨੋਟਾਂ ਦਾ ਤੈਨੂੰ ਦਿੱਤਾ।
ਬਹਿ ਜਾ ਜੀ, ਮੈਂ ਹੁਣੇ।
ਭੱਜਦਾ ਸੀਗਾ, ਉੱਠੇ ਉੱਠ ਖੜ।
ਬੈਠਣ ਨੂੰ ਵਿਆਹ ਆਇਆ, ਸਿੱਧਾ ਖੜ।
ਭੱਜਦਾ ਸੀਗਾ ਜੀ।
ਐ ਖੜਦਾ ਜਿਵੇਂ ਨਾਨਕੀ ਆਇਆ ਹੁੰਦਾ।
ਕਿਹਨੇ ਕਿਹਾ ਬੈਠਣ ਨੂੰ?
ਨਹੀਂ, ਬੈਠ ਤਾਂ ਸਕਦੇ ਹਾਂ ਜੀ, ਬੈਠਣ ਨੂੰ ਕੀ ਹੈ ਜੀ।
ਤੇਰੇ 'ਚ ਮੜਕ ਜ਼ਿਆਦਾ ਨਹੀਂ ਕੁਛ ਕਿ ਰੜਕ ਵੀ ਜ਼ਿਆਦਾ ਲੱਗਦੀ ਮੈਨੂੰ ਤੇਰੇ 'ਚ।
ਉਹ ਨਹੀਂ ਜਨਾਬ, ਇਹ ਬੈਠਣ।
ਨਾ ਕਢਾਲਾਂ ਪਹਿਲਾਂ ਮੈਂ ਤੈਨੂੰ ਲੈ ਕੇ ਆਂਦਾ ਆਉਂਦਿਆਂ ਸਾਰ ਤੈਨੂੰ, ਤੂੰ ਵਿਆਹਿਆ ਇੱਥੇ, ਤੈਨੂੰ ਬਿਠਾ ਦਿਆਂ ਕੁਰਸੀ ਤੇ ਮੈਂ। ਬੈਠ ਉੱਤੇ।
ਖਨੀ ਕਿੰਨੇ ਕਦੀਆਂ ਜ਼ਿੰਦਗੀਆਂ ਅੱਗ ਲਾਤਾ ਬਾਂਦਰ ਜੇ ਨੇ।
ਕੋਈ ਗੱਲ ਨਹੀਂ ਭੈਣੇ, ਹੋ ਜਾਊਗਾ ਨਿਪਟਾਰਾ, ਕੋਈ ਗੱਲ ਨਹੀਂ।
ਸ਼ਰਮ ਦਾ ਘੱਟ ਹੀ ਹੈ, ਵੇਖ ਲਓ।
ਇਧਰ ਆ ਮਲਕੀਤ, ਇਧਰ ਆ, ਬੈਠ ਇੱਥੇ।
ਹਾਂਜੀ
ਘਰੋਂ ਹੀ ਫੜਿਆ?
ਹਾਂਜੀ, ਘਰੋਂ ਭੱਜਦਾ ਸੀਗਾ, ਪਰਲੇ ਪਾਸੇ ਦੂਜੇ ਕੋਠੇ ਦੀ ਛਾਲ ਮਾਰ ਕੇ ਭੱਜਦਾ ਸੀ, ਬੁੱਚ ਲਿਆ ਸੀ।
ਹੂੰ।
ਹਾਂਜੀ ਜਨਾਬ, ਬੁਲਾਇਆ ਸੀ।
ਕਿੰਨੇ ਘਰ ਮੈਂ ਬੁਲਾਇਆ, ਮੈਂ ਤੇਰਾ ਸਵਾਗਤ ਕਰਨ ਵਾਸਤੇ ਬੁਲਾਇਆ, ਸਨਮਾਨਿਤ ਕਰਨਾ ਤੈਨੂੰ।
ਸਰ ਜੀ, ਕਾਣਾ ਤਾਂ ਤਾਂ ਹੀ ਭੱਜਦਾ ਸੀਗਾ, ਇਹ ਚ ਹੈਗਾ ਨੁਕਸ ਇਹਦੇ ਚ।
ਇੱਧਰ ਮੇਰੇ ਵੱਲ ਦੇਖੋ, ਪਹਿਲਾਂ ਕਿੰਨੇ ਘਰਾਂ ਠੱਗੀ ਮਾਰੀ ਆ?
ਕਿਸੇ ਨਾਲ ਨਹੀਂ ਮਾਰੀ ਜੀ।
ਆ ਫੜਾਈ ਉਰੇ। ਹੁਣ ਆਖੀ
ਤਿੰਨ ਚਾਰ ਘਰ ਹੈ ਜੀ।
ਉੱਠ ਕੇ ਤੂੰ ਇੱਧਰ ਆਣ ਕੇ ਬਹਿ, ਇਹਦੇ ਬਰਾਬਰ ਤਾਂ ਭਾਉਣਾ ਵੀ ਨਹੀਂਗਾ ਗੰਦ ਦੇ।
ਨਾ, ਪਹਿਲਾਂ ਕਿਵੇਂ ਆਖਿਆ ਕਿਸੇ ਨਾਲ ਨਹੀਂ?
ਕੋਈ ਹੋਰ ਕੰਮ ਨਹੀਂ ਹੈਗਾ? ਕਿੰਨੇ ਸਾਲ ਹੋਏ ਕੈਨੇਡਾ ਗਏ ਨੂੰ?
15-18 ਸਾਲ ਹੋ ਗਏ ਜੀ।
15-18 ਸਾਲ।
ਹਾਂਜੀ।
ਤੇ 15-18 ਸਾਲਾਂ ਵਿੱਚ ਦੀ ਲੋਕਾਂ ਨੇ ਮਹਿਲ ਖੜੇ ਕਰਤੇ ਜਿਨ੍ਹਾਂ ਨੇ ਮਿਹਨਤ ਕੀਤੀ ਉੱਥੇ, ਤੇ ਤੂੰ ਹੋ ਗਿਆ ਠੱਗੀਆਂ ਤੇ। ਕੀ ਗੱਲ, PR card ਇਸ ਵਾਸਤੇ ਮਿਲਿਆ? ਤੇਰੇ ਵਰਗੇ ਕਮੀਨੇ ਬੰਦਿਆਂ ਦਾ ਕਰਕੇ ਨਾ ਸਾਰੀ NRI community ਬਦਨਾਮ ਹੁੰਦੀ, ਸਾਰੀ NRI community ਵੀ ਜਿੰਨੇ NRI Punjabi ਆ ਨਾ, ਠੱਗੀਆਂ ਮਾਰਦੇ ਆ ਉਹ, ਨਾ ਇੱਧਰ ਬਖਸ਼ਦੇ ਆ ਨਾ ਉੱਧਰ ਬਖਸ਼ਦੇ ਆ। ਇੱਕ ਤੇਰੇ ਵਰਗੇ ਮਲੰਗਾਂ ਦਾ ਕਰਕੇ ਕਿੰਨੇ ਘਰ ਬਰਬਾਦ ਕੀਤੇ ਆ, ਕਿੰਨੀਆਂ ਠੱਗੀਆਂ ਮਾਰੀਆਂ?
ਪੰਜ ਕੁ ਜਾਣੇ ਸੀਗੇ ਜੀ।
ਪੰਜ ਕੁ ਜਾਣੇ ਕਿ ਪੰਜ ਕੁ ਘਰ?
ਮੈਂ ਪੰਜ ਘਰ ਹੀ ਮੰਨੋ, ਪੰਜ ਜਾਣੇ ਸੀਗੇ ਜੀ।
ਨਹੀਂ, ਹੁਣ ਇਹਨੂੰ ਵੇਖ ਕੇ ਮੰਨਿਆ ਵੀ ਚਾਰ ਪੰਜ ਘਰਾਂ ਠੱਗੀ ਮਾਰੀ ਆ। ਪਹਿਲਾਂ ਕਿਉਂ ਆਖਿਆ ਸੀ ਵੀ ਕਿਸੇ ਨਾਲ ਨਹੀਂ? ਕਿੰਨੇ ਸਾਲਾਂ 'ਚ?
10 ਕੁ ਸਾਲਾਂ ਜੀ, 2 ਸਾਲਾਂ ਬਾਅਦ ਆਉਣਾ ਹੁੰਦਾ ਜੀ।
2 ਸਾਲਾਂ ਬਾਅਦ ਇੱਕ ਘਰ ਨੂੰ 20-30 ਲੱਖ ਦੀ ਟੋਪੀ ਪਾ ਕੇ ਤੇ ਜਹਾਜ਼ ਚੜ ਜਾਣਾ ਹੈ ਨਾ?
ਹਾਂਜੀ।
ਬੈਠ ਸਾਹਮਣੇ ਇੱਥੇ।
ਜਮਾਂ ਸ਼ਰਮ ਦਾ ਹੀ ਘਾਟਾ ਹੀ ਵੇਖ ਲਓ ਮੈਂ।
ਸ਼ਰਮ ਤਾਂ ਮੈਂ ਆਉਣ ਲਾ ਦੂੰ, ਕੋਈ ਗੱਲ ਨਹੀਂ।
ਹਾਂ,
ਹਾਂ ਬੀਬਾ, ਹੁਣ ਦੱਸ ਕੀ ਡੀਲ ਹੋਈ, ਕਿੱਥੋਂ ਹੋਈ ਸੀ? ਗੁੜੀਆ, ਤੂੰ ਦੇਖਿਆ ਤਾਂ ਕੋਈ ਨੈੱਟ ਤੇ ਉਹ ਜੋ ਪਾਇਆ ਸੀਗਾ?
ਹਾਂਜੀ, ਉਹ ਨੈੱਟ 'ਤੇ ਨਹੀਂ ਚੱਲੀਆਂ ਹੈਗੀਆਂ ਕਿ ਆਪਦੀ ਪਿਕਸ ਵਗੈਰਾ ਪਾ ਕੇ ਤੇ ਕਹਿੰਦੇ ਵੀ ਮੈਂ ਅਨਮੈਰਿਡ ਆ ਤੇ ਐਵੇਂ ਕੁੜੀ ਦੀ ਤਲਾਸ਼ 'ਚ ਆ, ਹਨਾ, ਇੰਨੀ ਪ੍ਰਾਪਰਟੀ ਵਗੈਰਾ ਮੇਰੇ ਕੋਲ।
ਹਾਂ ਹਾਂ, ਕੈਨੇਡੀਅਨ ਸਿਟੀਜ਼ਨ, ਅਮਰੀਕਨ ਸਿਟੀਜ਼ਨ ਹੈ ਨਾ?
ਹਾਂਜੀ, NRI ਆਂਗਾ। ਉੱਦਾਂ ਹੀ ਇਹਨਾਂ ਨੇ ਪਾਇਆ ਸੀ ਤੇ ਮੈਂ ਵੇਖਿਆ, ਆਪਦੇ ਮੰਮੀ ਪਾਪਾ ਨੂੰ ਦਿਖਾਇਆ, ਇਹਨਾਂ ਨੂੰ ਠੀਕ ਵਧੀਆ ਲੱਗਿਆ, ਹਨਾ।
ਹਾਂ,
ਚਲੋ ਹਰ ਇੱਕ ਨੂੰ ਹੁੰਦਾ ਵੀ ਸਾਡਾ ਧੀ ਪੁੱਤ ਵਧੀਆ ਰਵੇ, ਸੌਖਾ ਰਵੇ। ਸਾਨੂੰ ਕੀ ਪਤਾ ਵੀ ਇਹ ਲੁਟੇਰੇ ਵੀ ਦੁਨੀਆ ਤੇ ਬਹੁਤ ਫਿਰਦੇ ਨੇ, ਠੱਗੀਆਂ ਮਾਰਦੇ ਫਿਰਦੇ ਆ।
ਐ ਸੀ ਵੀ ਛੇਤੀ ਜਹਾਜ਼ ਚੜ ਜੀਏ।
ਹਾਂਜੀ।
ਹਾਂ ਬਈ, ਕੋਈ ਸ਼ਰਮ ਨਹੀਂ ਆਈ ਮਾੜੀ ਮੋਟੀ?
ਜਨਾਬ ਮੈਂ ਜਨਾਬ ਪਹਿਲਾਂ ਮੈਨੂੰ ਐਂ ਦੱਸੋ ਕਿ ਮੈਂ ਤੁਹਾਨੂੰ ਇਹ ਆਪ ਫੋਨ ਕਰਦੇ ਹੁੰਦੇ ਸੀ ਮੈਨੂੰ ਮੁੰਡੇ ਜੀ।
ਸ਼ਕਲ ਤੋਂ ਵੇਖ ਕਿੰਨਾ ਭੋਲਾ ਲੱਗਦਾ ਇਹ।
ਯਾਰ ਇਹਨਾਂ ਦੇ ਫੋਨ ਦੀ ਛੱਡ, ਜਿਹੜੀ ਗੱਲ ਮੈਂ ਪੁੱਛ ਰਿਹਾ ਉਹਦਾ ਜਵਾਬ ਦੇ ਤੂੰ। ਕਿਹੜੀ ਕਿਤਾਬ 'ਚ ਲਿਖਿਆ ਇਹ? ਸਾਡੇ ਇਤਿਹਾਸ 'ਚ, ਸਾਡੇ ਕਲਚਰ 'ਚ, ਸਾਡੇ ਸੱਭਿਆਚਾਰ 'ਚ ਦੱਸ ਕਿੱਥੇ ਲਿਖਿਆ ਸਾਡੇ ਪੰਜਾਬੀਅਤ ਦੇ ਵਿੱਚ ਇਹ ਵੀ ਇੱਕ ਬੰਦਾ ਜਿਹੜਾ ਉਹ NRI ਬਣ ਕੇ ਤੇ ਆ ਕੇ ਪੰਜ ਪੰਜ ਕੁੜੀਆਂ ਨਾਲ ਛੇ ਛੇ ਘਰਾਂ ਠੱਗੀਆਂ ਮਾਰ ਕੇ 20-20 30-30 ਲੱਖ ਰੁਪਇਆ ਦੋ ਦੋ ਸਾਲਾਂ ਬਾਅਦ ਲੈ ਕੇ ਜਹਾਜ਼ ਚੜ੍ਹ ਜੇ?
ਵੀ ਵੀਰਾ, ਅੱਗੇ ਤਾਂ ਕੁੜੀਆਂ ਨੂੰ ਆਂਦੇ ਸੀ ਨਾ, ਕੁੜੀਆਂ ਉੱਧਰ ਜਾ ਕੇ ਮੁੰਡਿਆਂ ਨੂੰ ਛੱਡ ਦਿੰਦੀਆਂ, ਹੁਣ ਤਾਂ ਮੁੰਡੇ ਵੀ ਇਹ ਕੰਮ ਕਰਨ ਲੱਗ ਪਏ।
ਭੈਣ ਜੀ, ਸਾਰੇ ਹੀ ਕਿਤੇ ਕੁੜੀਆਂ ਦਾ, ਕਿਤੇ ਮੁੰਡਿਆਂ ਦਾ ਤੇ ਕਿਤੇ ਨਾਲ ਰਲ ਕੇ ਮਾਂ ਪਿਓ ਦਾ, ਸਾਰਿਆਂ ਦਾ ਬੇੜਾ ਗਰਕ ਹੋਇਆ ਵਾ। ਕਿੰਨੇ ਪੈਸੇ ਲਏ ਇਹਨਾਂ ਤੋਂ ਇਹ?
10 ਲੱਖ ਰੁਪਏ ਲਏ ਜੀ।
ਕੀ ਕਹਿ ਕੇ ਲਿਆ?
ਇਹ ਜੀ ਕਿ ਵਿਆਹ ਕਰਾਉਣਾ ਤੇ ਬਾਹਰ ਭੇਜਣਾ ਜੀ।
ਅੱਛਾ, ਜਿਹੜੇ ਪਹਿਲਾਂ ਚਾਰ ਪੰਜ ਕਰਾਏ ਆ, ਉਹਨਾਂ ਨੂੰ ਲਾਤਾ ਉੱਥੇ, ਕੈਨੇਡੀਅਨ ਬਣਾਤਾ ਸਿਟੀਜ਼ਨ ਕੁੜੀਆਂ ਨੂੰ?
ਕਨੀ ਕਿੱਥੇ ਕਿੱਥੇ ਰੋਲਦੀਆਂ ਛੱਡ ਕੇ ਆਇਆ ਹੋਊਗਾ ਇਹੋ ਜਿਹਾ।
ਤੈਨੂੰ ਐ ਨਹੀਂ ਲੱਗਦਾ ਵੀ ਜਿਨ੍ਹਾਂ ਦੀਆਂ ਧੀਆਂ ਨੂੰ ਇਹ ਗੱਲ ਕਹਿ ਕੇ ਤੂੰ ਵੀ ਮੈਂ ਵਿਆਹ ਕਰਾਉਂਗਾ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਤੇਰੀ ਸਾਰੀ ਪੜਤਾਲ ਕਰਕੇ ਫੇਰ ਤੇਰੇ ਪਿੱਛੇ ਆਹ ਮੁਲਾਜ਼ਮ ਲਾਏ ਸੀ ਮੈਂ ਵੀ ਜਾਂ ਚੱਕ ਲਿਆ ਉਹਨੂੰ, ਜਾ ਕੇ ਮਰੋੜਨਾ ਬਹੁਤ ਉਹਨੂੰ, ਠੀਕ ਹੈ?
ਇਹੋ ਜਿਹੇ ਬੰਦਿਆਂ ਕਰਕੇ ਕਿੰਨੀਆਂ ਧੀਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਈਆਂ ਹੋਣਗੀਆਂ, ਤੁਹਾਨੂੰ ਪਤਾ।
ਬਿਲਕੁਲ ਹੋਈਆਂ।
ਹਾਂ, ਦੱਸ।
ਸਾਰਿਆਂ ਤੋਂ ਪਹਿਲਾਂ ਮੈਂ ਇਹੀ ਪਤਾ ਕੀਤਾ ਇਸੇ ਚੀਜ਼ ਦਾ, ਜਿਹੜੀਆਂ ਪਹਿਲਾਂ ਚਾਰ ਪੰਜ ਕੁੜੀਆਂ ਦੇ ਪਰਿਵਾਰਾਂ ਨੂੰ ਆਖਿਆ ਤੂੰ ਵੀ ਤੁਹਾਡੀ ਕੁੜੀ ਕੈਨੇਡਾ ਲੈ ਜਾਊਂਗਾ। ਕਿੱਥੇ ਕੈਨੇਡਾ ਰਹਿੰਦੇ?
ਹਾਂਜੀ।
ਅੱਛਾ, ਜਿਹਨਾਂ ਨੂੰ ਪਹਿਲਾਂ ਆਖਿਆ।
ਹਰੇਕ ਨਾਲ ਐਵੇਂ ਕੀਤੀ।
ਵੀਰ ਜੀ, ਅਜੇ ਸਖਤੀ ਨਾਲ ਪੁੱਛ ਲਓ, ਕੀ ਪਤਾ ਕੈਨੇਡਾ ਕਹਿ ਕੇ ਤੇ ਕਿੱਥੇ ਲਿਜਾ ਕੇ ਸੱਟਦਾ ਏ।
ਮੈਂ ਭੈਣੇ ਸਾਰਾ ਪਤਾ ਕਰ ਲਿਆ। ਮੈਂ ਤੁਹਾਨੂੰ ਦੱਸਿਆ ਨਾ ਇਹ ਗੱਲ ਵੀ ਤੁਸੀਂ ਕਿਹਾ ਵੀ ਪਹਿਲਾਂ ਵੀ ਵਿਆਹਿਆ, ਤੁਸੀਂ ਪਹਿਲਾਂ ਵਿਆਹਿਆ ਦੱਸਿਆ ਸੀ ਨਾ ਕੱਲੀ ਕੰਪਲੇਂਟ ਦੇ ਵਿੱਚ, ਪਰ ਮੈਂ ਸਾਰੀ ਪੜਤਾਲ ਕਰਾਈ ਇਹਦੀ ਕੰਜਰ ਦੀ, ਇਹ 4-5 ਪਰਿਵਾਰਾਂ ਨਾਲ ਐ ਕਰਕੇ ਗਿਆ ਪਿਛਲੇ 7-8 ਸਾਲਾਂ ਦੇ ਵਿੱਚ।
ਫਿਰ ਉਹ ਚਾਰ ਪੰਜ ਪਰਿਵਾਰਾਂ ਨੂੰ ਵੀ ਬੁਲਾਓ ਤੇ ਇਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰੋ।
ਉਹ ਸਾਰੇ ਪਰਿਵਾਰ ਟੱਚ ਦੇ ਵਿੱਚ ਹੈ।
ਹਾਂਜੀ।
ਇਹ ਹੁਣ ਜਾਊਗਾ ਥੋੜਾ, ਮੈਂ ਚੜਾਊਂ ਜਹਾਜ਼ ਇਹਨੂੰ।
ਹਾਂਜੀ, ਹਮੇਸ਼ਾ ਲਈ ਡਿਪੋਰਟ ਕਰਾਓ ਮੁੰਡੇ ਦਾ।
ਮੈਂ ਕਹਿੰਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹ ਤਰਸੂ ਕੈਨੇਡਾ ਦੀ ਫੋਟੋ ਵੇਖਿਆ ਕਰੋ ਇੱਥੇ।
ਹਾਂਜੀ, ਇਹਨੂੰ ਪਤਾ ਲੱਗੇ ਇਹਨੂੰ ਵੀ ਕਿਵੇਂ ਲੋਕਾਂ ਨਾਲ ਠੱਗੀਆਂ ਮਾਰੀ ਦੀਆਂ ਨੇਗੀਆਂ।
ਬੇਟਾ, ਸਭ ਤੋਂ ਵੱਡੀ ਗੱਲ ਕੀ ਹੈ ਵੀ ਸਾਰੇ ਲੋਕ ਤਾਂ ਬੇਈਮਾਨ ਨਹੀਂ ਨਾ, ਸਾਰੇ ਲੋਕ ਤਾਂ ਕਰਪਟ ਨਹੀਂ ਨਾ, ਠੀਕ ਹੈ।
ਹਾਂਜੀ। ਹਾਂਜੀ।
ਇਹੋ ਜਿਹੇ ਮੁੱਠੀ ਭਰ ਲੋਕਾਂ ਦਾ ਕਰਕੇ ਜਿਹੜਾ ਸਾਰੀ ਕਮਿਊਨਿਟੀ ਬਦਨਾਮ ਹੁੰਦੀ ਹੈ। ਅਗਲਾ ਕਹਿੰਦਾ NRI ਮਾੜੇ ਹੁੰਦੇ ਆ। ਤੁਹਾਨੂੰ ਵੀ ਲੱਗੂ ਨਾ ਵੀ ਹੁਣ ਗਾਂਹ ਨੂੰ ਕੋਈ ਬੰਦਾ ਕਹਦੇ ਮੈਂ ਕੈਨੇਡੀਅਨ ਆ, ਮੈਂ ਅਮਰੀਕਨ ਆ, ਵਿਸ਼ਵਾਸ ਉੱਠਦਾ ਨਾ ਇਹੋ ਜਿਹੇ ਕੰਜਰਾਂ ਦਾ ਕਰਕੇ।
ਵਿਸ਼ਵਾਸ ਹੀ ਨਹੀਂ ਹੁੰਦਾ ਸਾਨੂੰ।
ਤੇ ਤੂੰ
ਇੱਕ ਤਾਂ ਜੇ ਕੋਈ ਨੰਗ ਹੋਵੇ, ਕੋਈ ਹੋਵੇ ਤਾਂ ਵੀ ਠੱਗੀਆਂ ਮਾਰਦਾ, ਠੀਕ ਹੈ, NRI ਹੋ ਕੇ ਤੂੰ ਲੋਕਾਂ ਨਾਲ ਠੱਗੀਆਂ ਮਾਰਦਾ ਫਿਰਦਾ ਗਾ।
ਹੁਣ ਕੰਮ ਕਰਨ ਨੂੰ ਜੀ ਨਹੀਂ ਕਰਦਾ ਨਾ।
ਇਹੋ ਜਿਹੇ ਜਿਹੜੇ ਜਿਨ੍ਹਾਂ ਕੋਲੇ ਪੈਸਾ ਹੁੰਦਾ, ਉਹ ਜ਼ਿਆਦਾ ਨੰਗ ਹੁੰਦੇ ਪੁੱਤ।
ਉਹ ਵੀ ਲੋਕ ਹੈ ਜਿਨ੍ਹਾਂ ਨੇ ਇੱਥੋਂ ਗਰੀਬੀ ਦੇ ਵਿੱਚੋਂ ਜਾ ਕੇ ਨਾ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਅਰਬਾਂ ਦੇ ਕਾਰੋਬਾਰ ਖੜੇ ਕਰਤੇ ਮਿਹਨਤ ਨਾਲ, ਮਿਹਨਤ ਨਾਲ ਹੱਥਾਂ ਦੇ ਵਿੱਚ ਆਟਣ ਉਹਨਾਂ ਲੋਕਾਂ ਦੇ ਨਾ।
ਸਹੀ ਗੱਲ ਹੈ।
ਤੁਸੀਂ ਜਾ ਕੇ, ਮੈਂ ਖੁਦ ਅੱਖੀਂ ਵੇਖ ਕੇ ਆਇਆ, ਕੈਨੇਡਾ ਵਰਗੇ ਮੁਲਕਾਂ 'ਚ ਰਹਿ ਕੇ ਲੋਕਾਂ ਦੇ ਹੱਥਾਂ ਪੈਰਾਂ 'ਚ ਆਟਣ ਪਏ ਵੇ, ਕਿਉਂਕਿ ਮਿਹਨਤਾਂ ਕੀਤੀਆਂ 18-18 ਘੰਟੇ ਉਹਨਾਂ ਲੋਕਾਂ ਨੇ।
ਉਧਰ ਮੰਤਰੀ ਬਣੇ ਹੋਏ ਆਪਣੇ ਬੰਦੇ ਜਾ ਕੇ।
ਬਣੇ ਆ ਨਾ, ਉਹ ਮਿਹਨਤਾਂ ਨਾਲ ਬਣਿਆ।
ਹਾਂ ਜੀ, ਹਾਂਜੀ ਹਾਂਜੀ।
ਵਿੱਚ ਆਹ ਬੰਦੇ ਬੈਠੇ ਇਹੋ ਜਿਹੇ ਵੇਖਣ ਨੂੰ, ਆਹ ਸ਼ਕਲ ਵੇਖਦੀ, ਮੈਨੂੰ ਵੇਖਣ ਨੂੰ ਕੈਨੇਡੀਅਨ ਲੱਗਦਾ ਹੀ ਨਹੀਂਗਾ ਇਹ ਮੱਚਿਆ ਤਾਂ
ਦੇਖ ਲਾ।
ਮੈਂ ਤਾਂ ਫੋਟੋ ਵੇਖ ਕੇ ਕੁੜੀ ਨੂੰ ਕਹਿਤਾ ਸੀ ਵੀ ਪੁੱਤ, ਮੁੰਡੇ ਦਾ ਰੰਗ ਪੱਕਾ, ਇਹ ਮੰਨੀ ਨਹੀਂ।
ਇਸੇ। ਸਾਨੂੰ ਮਾਰ ਹੀ ਇਹਨਾਂ ਚੀਜ਼ਾਂ ਨੇ ਲਿਆ ਵੀ ਅਸੀਂ ਨਾ ਸ਼ਕਲ ਵੇਹਣੇ ਆ ਨਾ ਅਕਲ ਵੇਹਣੇ, ਅਸੀਂ ਵੇਹਣੇ ਵੀ ਬਸ ਇੱਕ ਵਾਰੀ ਬੰਦਾ ਇਹ ਕਹਦੇ ਮੈਂ NRI ਆ, ਕੁੜੀਆਂ ਤਾਂ ਮਿੰਟ 'ਚ ਕਹਿ ਦਿੰਦੀਆਂ ਵੀ ਬਸ ਠੀਕ ਹੈ, ਜਹਾਜ਼ ਚੜਾਓ ਮੈਨੂੰ। ਪੈਸੇ ਕਿਵੇਂ ਮੋੜਦੇ ਇਹਨਾਂ ਦੇ?
ਨਾ, ਕੋਈ ਗੱਲ ਨਹੀਂ, ਮੋੜ।
ਕੋਈ ਗੱਲ ਨਹੀਂ, ਚੱਜ ਨਾਲ ਬੋਲ। ਹੁਣ ਸਾਊ ਬਣ ਕੇ ਵਿਖਾਉਣ ਦੀ ਲੋੜ ਨਹੀਂਗੀ ਨਾ। ਤੇਰੀ ਗੱਲਬਾਤ ਕਿਵੇਂ ਸ਼ੁਰੂ ਹੋਈ ਸੀ ਇਹਨਾਂ ਦੇ ਨਾਲ ਗੁੜੀਆ, ਕਿਵੇਂ ਗੱਲਬਾਤ ਸ਼ੁਰੂ ਹੋਈ ਸੀ
ਇੰਸਟਾਗ੍ਰਾਮ ਤੇ ਐਡ ਵੇਖੀ ਸੀ ਜੀ ਇਹਨਾਂ ਦੀ।
ਇਹਦੀ ਵਿਆਹ ਕਰਾਉਣ ਵਾਸਤੇ?
ਹਾਂਜੀ। ਹਾਂਜੀ, ਵੀ ਮੈਂ ਅਨਮੈਰਿਡ ਹਾਂ ਤੇ ਮੈਂ ਐਵੇਂ NRI ਹਾਂ।
ਤੇ ਫੋਟੋ ਵੀ ਫਿਲਟਰ ਲਾ ਕੇ ਪਾਈ ਵੀ ਹੋਊਗੀ ਫਿਰ ਤਾਂ।
ਹਾਂਜੀ, ਨੈਚੁਰਲੀ ਸੀਗੀ।
ਜਿਹੜੀ ਉਹ ਫੋਟੋ ਮੈਨੂੰ ਵਿਖਾਈ ਸੀ ਗੁੜੀਆ ਨੇ, ਉਹ ਤਾਂ ਚਿਹਰਾ ਹੀ ਨਹੀਂ ਨਿਕਲਿਆ ਇਹਦਾ।
ਹਾਂ। ਹੂੰ।
ਉੱਥੇ ਤਾਂ ਇਹ ਇੰਨਾ ਸੱਜਿਆ ਧੱਜਿਆ ਲੱਗਦਾ।
ਐਵੇਂ ਪਹਿਲਾਂ ਥੋੜੇ ਦਿਨ ਗੱਲਾਂ ਕਰੀ ਗਏ ਇੰਸਟਾਗ੍ਰਾਮ ਤੇ, ਫਿਰ ਬਸ ਮੇਰੇ ਨਾਲ ਗੱਲ ਕਰਕੇ ਸਾਡੇ ਘਰੇ ਆ ਗਏ।
ਹੂੰ।
ਜਦੋਂ ਮੰਮੀ ਵਰਗੇ ਨੇ ਰੀਅਲ 'ਚ ਵੇਖਿਆ, ਪਹਿਲਾਂ ਤਾਂ ਮੰਮੀ ਪਾਪਾ ਨੇ ਮੈਨੂੰ ਜਵਾਬ ਹੀ ਦੇ ਦਿੱਤਾ ਸੀ, ਕਹਿੰਦੇ ਵੀ ਨਹੀਂ ਕਰਦੇ ਅਸੀਂ ਵੀ ਐਵੇਂ ਕਰਕੇ ਹਨਾ।
ਹੂੰ। ਹੂੰ।
ਤੇ ਚਲੋ ਮੈਂ ਕਿਹਾ ਵੀ ਨਹੀਂ ਮੰਮਾ, ਮੇਰੀ ਜ਼ਿੰਦਗੀ ਬਣਦੀ ਹੈ ਵੀ ਕਰ ਦੋ, ਕੁਛ ਨਹੀਂ ਹੁੰਦਾ। ਫਿਰ ਮੰਮੀ ਪਾਪਾ ਨੇ ਬਸ ਚਲੋ ਸ਼ਗਨ ਦਾ ਜਿਹੜਾ ਕਾਰ ਵਿਹਾਰ ਜਿਹਾ ਹੁੰਦਾ ਉਹ ਕਰਤਾ ਮੰਮੀ ਇਹਨਾਂ ਨੇ, ਤੇ ਫਿਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਤਾਂ ਐਵੇਂ ਠੱਗ ਨਿਕਲਿਆ ਤਾਂ।
ਹਾਂ।
ਇਹ ਤਾਂ ਫੋਨ ਚੱਕਣੋਂ ਹਟ ਗਿਆ ਸੀ। ਜਦੋਂ ਇਹਨੇ ਪੈਸਿਆਂ ਦੀ ਮੰਗ ਕਰਨੀ, ਮੁੰਡਾ ਇਹ ਫੋਨ ਉਦੋਂ ਚੱਕਦਾ ਸੀਗਾ।
ਇਹ
ਤੇ ਨਹੀਂ, ਇਹਨੇ ਫੋਨ ਚੱਕਣੋਂ ਗੁੜੀਆ ਦਾ ਤਾਂ ਹਟ ਗਿਆ ਸੀ ਜਮਾਂ, ਫੋਨ ਚੱਕਦਾ ਹੀ ਨਹੀਂ ਸੀ।
ਹੂੰ।
ਮੈਨੂੰ ਤਾਂ ਤਾਂ ਵਹਿਮ ਪੈ ਗਿਆ।
ਭੈਣ ਜੀ, 10 ਲੱਖ ਰੁਪਏ ਜਿਹੜਾ ਇਹਨੇ ਲਿਆ ਤੁਹਾਡੇ ਕੋਲੋਂ, ਤੁਸੀਂ ਚੈੱਕ ਦਿੱਤਾ ਹੈ, ਅਕਾਊਂਟ ਦਿੱਤਾ ਹੈ ਕਿ ਕੈਸ਼ ਦਿੱਤਾ ਹੈ?
ਕੈਸ਼ ਦਿੱਤਾ ਜੋ ਘਰੇ ਸੀ, ਇਹ ਕੈਸ਼ ਲਿਆ ਨਹੀਂ। ਅਕਾਊਂਟ ਦਾ ਤਾਂ ਇਹਨੇ ਜਵਾਬ ਦੇਤਾ, ਕਹਿੰਦਾ ਮੈਂ ਅਕਾਊਂਟ 'ਚ ਨਹੀਂ ਕਰਾਉਣੇ।
ਲਿਆ ਓਏ, ਲਿਆ 10 ਲੱਖ?
ਹਾਂਜੀ ਹਾਂਜੀ।
ਮੈਨੂੰ ਸਾਫ਼ ਦੱਸਿਆ, ਡੰਡਾ ਮੇਰੇ ਕੋਲੇ ਪਿਆ, ਮੈਂ ਮਾਰ ਕੇ ਨਾ ਨੱਕ ਪਾੜ ਦੂੰ ਤੇਰਾ।
ਲਿਆ ਜੀ, ਲਿਆ ਦਿੱਤਾ ਜੀ।
5 ਲੱਖ ਹੋਰ ਮੰਗਦਾ ਸੀ?
ਨਹੀਂ ਜੀ, 5 ਲੱਖ ਤਾਂ ਨਹੀਂ ਮੰਗੇ।
ਤੂੰ ਮੰਗੇ, ਮੈਂ ਯਾਰ ਮੈਂ ਮਾਰ ਦੂੰ ਤੇਰੇ, ਮੇਰੇ ਕੋਲ ਮੈਂ ਤੈਨੂੰ ਸਾਫ਼ ਗੱਲ ਦੱਸਤੀ, ਮੈਂ ਮਾਰ ਦੂੰ ਤੇਰੇ, ਮੈਂ ਮਾਰ ਦੂੰ, ਮੇਰੇ ਕੋਲ ਮੁੱਕਰਨ ਦੀ ਲੋੜ ਨਹੀਂ।
ਮੰਗੇ ਮੰਗੇ ਕਿਉਂ ਨਹੀਂ? ਰਿਕਾਰਡਿੰਗ ਪਈ ਹੈ ਮੇਰੇ ਕੋਲੇ, ਮੰਗੇ ਆ।
ਇਹਨੂੰ ਆਣ ਮੈਨੂੰ ਸੱਜਣਾ ਦਿਖਾਓ ਜੀ, ਲੈ ਕੇ ਜਾਓ ਉਹਨੂੰ ਦੂਜੇ ਕਮਰੇ 'ਚ ਦਿਖਾਈਏ ਤਾਂ ਫਿਰ ਸਾਰਾ ਕੁਝ ਦੱਸੂਗਾ ਕੀ ਕੁਛ ਕੀਤਾ ਕੀ ਨਹੀਂ ਕੀਤਾ ਇਹਨੇ।
ਮੈਨੂੰ ਮਜਬੂਰ ਨਾ ਕਰ ਵੀ ਮੈਂ ਹਰੇਕ ਗੱਲ ਡੰਡਾ ਵਿਖਾ ਕੇ ਪੁੱਛਾਂ ਤੇਰੇ ਕੋਲੋਂ, ਠੀਕ ਹੈ? ਤੇ ਕੱਲਾ ਐ ਵੀ ਨਾ ਸਮਝ ਲਈ ਮੈਂ ਤੈਨੂੰ ਵਿਖਾ ਰਿਹਾ। ਜੇ ਮੈਂ ਇਧਰਲੇ ਪਾਸੇ ਲੈ ਗਿਆ ਨਾ ਤੇ ਬੋਰਡ ਥੱਲੇ ਨੰਗਾ ਕਰਕੇ ਕੁੱਟੂ ਮੈਂ ਤੈਨੂੰ, ਜਿਹੜੀ ਪਬਲਿਕ ਬੈਠੀ ਉਹਦੇ ਸਾਹਮਣੇ।
ਲੋਕੀ ਤਾਂ ਜਾਂਦੇ ਤਰਸਦੇ ਕੈਨੇਡਾ ਜਾਣ ਵੱਲੋਂ, ਤੇ ਇਹ ਜਾ ਕੇ ਉਧਰੋਂ ਆਣ ਕੇ ਪੰਜਾਬ 'ਚ ਠੱਗੀਆਂ ਮਾਰਦਾ।
ਤੇਰੇ ਪਰਿਵਾਰ 'ਚ ਕੌਣ ਕੌਣ ਹੋਏ?
ਪਰਿਵਾਰ ਹੈ ਜੀ ਸਾਰੇ।
ਸਾਰਾ ਮਤਲਬ ਸਾਰਾ ਤਾਂ ਐਸ ਪਾਸੋਂ ਤਾਂ ਫਿਰਦਾ ਹੀ ਹੋਊਗਾ ਕਿ ਵਿਆਹ ਕਰਾ ਕੇ ਫਿਰ ਵੀ ਠੱਗੀਆਂ ਮਾਰੀ ਜਾਣਾ। ਘਰ ਵਾਲੀ ਰੱਖੀ ਅਸਲੀ ਉੱਥੇ?
ਨਹੀਂ ਨਹੀਂ, ਹੈ ਨਹੀਂ ਜੀ।
ਹੈ ਨਹੀਂ?
ਨਹੀਂ।
ਇਹਨੂੰ ਸ਼ੌਂਕ ਆ ਲੋਕਾਂ ਦੀਆਂ ਧੀਆਂ ਆਪਦੀਆਂ ਵਹੁਟੀਆਂ ਬਣਾਉਣ ਦਾ ਸ਼ੌਂਕ ਹੈ ਇਸ ਇਨਸਾਨ ਨੂੰ।
ਐਸੇ ਚੱਕਰ 'ਚੋਂ
ਇਹੋ ਜਿਹੇ
ਨਹੀਂ ਬਣਾ ਲਏ, ਤੂੰ ਕਿਸੇ ਇੱਕ ਨੂੰ ਬਣਾ ਲਾ ਹਰਾਮਜ਼ਾਦਿਆ, ਕਿਸੇ ਇੱਕ ਨੂੰ ਸੱਚੀ ਮੁੱਚੀ ਬਣਾ ਲਾ, ਲੈ ਜਾ ਉੱਥੇ ਪਰਿਵਾਰ ਵਸਾ ਲਾ ਆਪਦਾ। ਕਿੰਨੀ ਉਮਰ ਹੋ ਗਈ ਤੇਰੀ?
35 ਸਾਲ ਹੋ ਗਏ।
ਅੱਛਾ, ਛੋਟਾ ਹੀ ਚਲਾ ਗਿਆ ਸੀ ਹੈ।
ਹਾਂਜੀ ਹਾਂਜੀ।
ਉੱਥੇ ਜਾ ਕੇ ਸਤਾਨੀ 'ਚ ਵੜ ਗਿਆ ਵੀ ਇਸ ਤਰੀਕੇ ਪੈਸੇ ਵੱਧ ਲੁੱਟੇ ਜਾਂਦੇ ਹਨਾ। ਕੀ ਕੀਤਾ ਜਿਹੜੇ ਪੈਸੇ ਲੈ ਕੇ ਜਾਣਾ ਇੱਧਰੋਂ 20-20 30-30 ਲੱਖ ਰੁਪਇਆ ਕੁੜੀਆਂ ਦਾ ਵਿਆਹ ਕਰਾਉਣ ਦਾ ਨਾਂ ਲੈ ਕੇ ਕੀ ਕਰਦਾ ਤੂੰ?
ਕੁਛ ਨਹੀਂ, ਉੱਧਰ ਮੈਂ ਕੰਮ ਹੀ ਨਹੀਂ ਕਰਦਾ ਜੀ ਬਸ।
ਅੱਛਾ, ਮਲੰਗੀ ਆ ਤੇ ਫਿਰ ਤਾਂ
ਇਧਰੋਂ ਲੈ ਜਾਂਦਾ ਲੁੱਟ ਕੇ, ਉਧਰ ਜਾ ਕੇ ਬੈਠਾ ਖਾਈ ਜਾਂਦਾ ਹੁਣ।
ਨਹੀਂ ਨਹੀਂ, ਫਿਰ ਤਾਂ ਜਿਹੜੇ ਉਹ ਗੋਰੇ ਫਿਰਦੇ ਆ ਉੱਥੇ ਉਹ ਟੱਪਰੀ ਵਾਸ ਜੀ, ਫਿਰ ਉਹਨਾਂ ਨੂੰ ਜਿੱਦੇ ਆਹ ਕੰਮ ਚੱਲਣੋਂ ਹਟ ਗਿਆ ਉਹਦੇ ਟੈਂਟ ਲਾਏਗਾ ਉੱਧਰ, ਟੈਂਟ 'ਚ ਰਿਹਾ ਕਰੇਗਾ ਫਿਰ?
ਨਹੀਂ ਜੀ ਨਹੀਂ, ਟੈਂਟ 'ਚ ਤਾਂ ਕਿਉਂ ਜੀ।
ਲਾਉਣ ਜੋਗਾ ਛੱਡਣਾ ਨਹੀਂ ਮੈਂ ਤੈਨੂੰ ਹੁਣ।
ਬਸ
ਸਾਡੇ ਪੈਸਿਆਂ ਦਾ ਤੂੰ ਪੁੱਛ ਵੀ ਕੀ ਕਹਿੰਦਾ ਸੀ, ਕੀ ਦਿੰਦਾ ਜਾਂ ਨਹੀਂ।
ਬਸ ਹਾਂ, ਸਾਡੇ ਪੈਸੇ ਦਵਾਓ।
ਪੈਸੇ ਤਾਂ ਭੈਣੇ ਚੀਕਾਂ, ਪੈਸੇ ਭੈਣ ਮੇਰੀ ਚੀਕਾਂ ਮਾਰ ਮਾਰ ਦੇਊਗਾ ਇਹੋ ਜਿਹੇ ਬੰਦੇ ਤਾਂ ਪੈਸੇ।
ਅਸੀਂ ਵੀ ਉਮੀਦ ਲੈ ਕੇ ਤੁਹਾਡੇ ਕੋਲੇ ਪਹੁੰਚੇ ਆ। ਇਹਨੂੰ ਕਿ ਜਿਵੇਂ ਕੈਸ਼ ਲਈ ਆ ਉਵੇਂ ਕੈਸ਼ ਹੀ ਅਸੀਂ ਲੈਣੀ ਆ।
ਬਸ ਸਾਡੇ ਪੈਸੇ ਵਾਪਸ ਦਵਾਓ ਤੇ ਇਹਦੇ ਤੇ ਕੋਈ ਪਰਚਾ ਕਰਾਓ ਸਰ, ਬਸ ਅੰਦਰ।
ਹੋ ਗਿਆ ਮਲਕੀਤ, ਇਹ ਤੇ ਪਰਚਾ ਦਿਓ।
ਪਰਚਾ ਤਾਂ ਹੋਊਗਾ ਹੀ। ਹਾਂ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਾਕੀ ਜਿਹੜੇ ਪਰਿਵਾਰ ਆਪਾਂ ਵੇਖੇ ਆ ਨਾ, ਉਹ ਸਾਰੇ ਪਰਿਵਾਰ ਬੁਲਾਓ, ਸਾਰਿਆਂ ਨੂੰ ਗਵਾਹ ਰੱਖ ਕੇ ਤੇ ਇਹਦੇ ਤੇ ਠੋਕ ਕੇ ਧਾਰਾ ਲਾਉਣੀਆਂ ਸਾਰੀਆਂ, ਇਕੱਲੀ 420 ਨਾਲ ਨਹੀਂ ਸਰਨਾ, ਜਿਹਦੇ ਨਾਲ ਨਿਕਲੇ ਨਾ ਇਹ, ਠੀਕ ਹੈ?
ਠੀਕ ਹੈ ਜੀ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਵੀ ਜਿਹੜੇ ਦੁਬਾਰਾ ਕੈਨੇਡਾ ਦਾ ਨਾਂ ਵੀ ਨਾ ਲੈ ਜਾਣਾ ਤਾਂ ਕੀ ਦੂਰ ਦੀ ਗੱਲ।
ਠੀਕ ਹੈ,
ਬਸ
ਇਹਨੂੰ ਨਹੀਂ ਜਾਣ ਦਿੰਦੇ।
ਹੂੰ।
ਬਸ ਠੀਕ ਹੈ ਸਰ।
ਇਹ ਕੀ ਪਤਾ ਕਿੰਨੇ ਪਰਿਵਾਰ ਹੋਰ ਬਰਬਾਦ ਕਰੂਗਾ ਜੇ ਇਹਨੂੰ ਐ ਛੱਡਤਾ ਤਾਂ।
ਬਸ ਹੁਣ ਇਹਨੂੰ ਸਰ ਪਰਚਾ ਕਰਕੇ ਜੇਲ੍ਹ 'ਚ ਭੇਜੋ, ਉੱਥੇ ਹੀ ਬਣੂਗਾ NRI।
ਐਵੇਂ ਪਰਚਾ ਸਰ, ਕਮਾਲ ਕਰੀ ਜਾਂਦੀਆਂ,
ਤੇ ਇਹਦਾ ਘਰ ਜੇ
ਜੇਲ੍ਹ ਦੇ ਵਿੱਚ ਬਣੂਗਾ।
ਦੱਸ ਪਰਚਾ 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 ਕਿੱਦਾਂ ਮੈਂ
ਨਾ ਹੋਰ
ਬਣਨਾ
ਦੇਖੀ ਇੰਨਾ ਦੱਸ।
ਨਹੀਂ ਨਹੀਂ
ਚਾਹੀਦਾ ਤੇਰੇ ਵਰਗੇ ਠੱਗ ਤੇ ਪਰਚਾ।
ਹੈਂ, ਕਮਾਲ ਹੋ ਗਈ।
ਹਾਂ,
ਆ ਤੇਰੀ ਮਾਂ ਅੱਧੀ ਰਾਤ ਮੈਨੂੰ ਕਹੇ ਹਾਂ ਪੁੱਤ ਹਾਂ ਪੁੱਤ ਲੱਗੀ ਰਹਿੰਦੀ ਸੀ, ਦੱਸ।
ਓਏ
ਲਓ ਵੇਖ ਲਓ ਸਰ।
ਨਹੀਂ ਤੇ ਠੱਗੀ ਹੋਰ ਅਸੀਂ ਉੱਥੇ ਤੇਰੇ।
ਹਾਂ
ਨਹੀਂ, ਇੱਧਰ ਮੇਰੇ ਵੱਲ ਦੇਖੀ ਓਏ। ਉਹ ਤੈਨੂੰ ਅੱਧੀ ਰਾਤ ਤੱਕ ਹਾਂ ਪੁੱਤ ਹਾਂ ਪੁੱਤ ਲੱਗੀ ਰਹਿੰਦੀ ਸੀ ਤੇ ਮਾੜਾ ਮੋਟਾ ਤੈਨੂੰ ਸ਼ਰਮ ਨਹੀਂ ਆਈ ਵੀ ਇੱਕ ਮਾਂ ਤੈਨੂੰ ਪੁੱਤ ਕਹਿੰਦੀ ਹੈ ਤੇ ਤੂੰ ਕੀ ਲਿਹਾਜ਼ ਕੀਤਾ ਉਹਨਾਂ ਨਾਲ?
ਜਨਾਬ, ਜਨਾਬ, ਮੈਂ ਤਾਂ ਨਹੀਂ ਇਹ ਪੈਸੇ ਆਪ ਮੈਨੂੰ ਕਹਿੰਦੇ ਕਿ ਕਿੰਨੇ ਮਰਜ਼ੀ ਪੈਸੇ ਲੱਗ ਜਾਣ।
ਉਹ ਜਿਨ੍ਹਾਂ ਨਾਲ ਪਹਿਲਾਂ ਕੀਤਾ ਉਹਨਾਂ ਦਾ ਤੂੰ ਕੀ ਕੀਤਾ? ਜਿਹੜੇ ਪਹਿਲਾਂ ਚਾਰ ਪੰਜ ਘਰ ਮਾਂਜੇ ਉਹ
ਚੱਲ ਇਹ ਤਾਂ ਮੈਂ ਤੈਨੂੰ ਫੋਨ ਲਾਉਂਦੀ ਸੀ ਰਾਤ ਨੂੰ, ਉਹਨਾਂ ਦੀਆਂ ਮਾਵਾਂ ਵੀ ਤੈਨੂੰ ਫੋਨ ਲਾਉਂਦੀਆਂ ਸੀ ਵੀ ਆ ਜਾ ਤੇ ਲੈ ਜਾ, ਤੇ ਸਾਡੀਆਂ ਧੀਆਂ ਨੂੰ ਅੱਧ ਵਿਚਾਲੇ ਛੱਡ ਦੇ।
ਹਾਲੇ ਵੀ ਅੱਖਾਂ ਕੱਢ ਕੇ ਵਿਖਾਉਂਦਾ ਉਹਨਾਂ ਨੂੰ।
ਗਿੱਜਾ ਵੀ ਇਹ ਵੱਡੀਆਂ ਠੱਗੀਆਂ ਮਾਰਨ।
ਹਜੇ ਕਹਿੰਦਾ ਮੇਰੇ ਤੇ ਕੱਲ੍ਹ ਦਾ ਪਰਚਾ ਪਊਗਾ।
ਇਹਨੂੰ ਸਵਾਰ ਕੇ ਤੁੰਨ ਕੇ ਵੀਰੇ ਦਿਓ ਜੇ ਤੁਸੀਂ।
ਤੁਸੀਂ ਬਸ ਇਸ ਪੈਸੇ ਦਵਾ ਕੇ ਪਰਚਾ ਦਰਜ ਕਰੋ ਤੇ ਜੇਲ੍ਹ ਭੇਜੋ ਜੀ।
ਤੁਸੀਂ ਬਿਆਨ ਦਰਜ ਕਰਾਓ।
ਪੈਸੇ
ਠੀਕ ਹੈ ਜੀ।
ਹਾਂ, ਤੁਸੀਂ ਬਿਆਨ ਦਰਜ ਕਰਾਓ, ਹੁਣੇ ਕਰਦੇ ਆ।
ਤੂੰ ਮੈਨੂੰ ਦੱਸ ਕੀ ਤੇਰੇ ਕੋਲ ਕੀ ਸਬੂਤ ਆ? ਪੈਸੇ ਪੈਸੇ ਕਰੀ ਜਾਂਦੀ ਆ ਤੂੰ,
ਹਾਂ,
ਤੇ
ਲਓ ਸਰ।
ਦੱਸ ਮੈਨੂੰ।
ਜਿਹੜੀਆਂ ਫੋਟੋ ਖਿੱਚੀਆਂ, ਜਿਹੜੀਆਂ ਤੈਨੂੰ 10 ਲੱਖ ਰੁਪਇਆ, ਉਹ ਸਬੂਤ ਹੀ ਆ ਸਾਡੇ ਕੋਲੇ।
ਸਬੂਤ ਮੈਂ ਦੇਵਾਂ?
ਸਬੂਤ ਮੈਂ ਦੇਵਾਂ?
ਉਹ ਨਹੀਂ ਜਨਾਬ, ਐਵੇਂ ਹੁਣ
ਨਹੀਂ ਜਨਾਬ, ਜਨਾਬ ਠੀਕ ਹੈ, ਜਿਹੜੇ 4-5 ਵਿਆਹ ਤੇਰੇ ਮੈਂ ਪਹਿਲਾਂ ਕੱਢੀ ਬੈਠਾ, ਜਿਨ੍ਹਾਂ ਤੋਂ ਤੂੰ ਕਿੰਨੇ ਕਿੰਨੇ ਪੈਸੇ ਲੈ ਕੇ ਗਿਆ। ਇੱਕ ਘਰ ਤੋਂ 18 ਲੱਖ ਰੁਪਈਆ, ਇੱਕ ਤੋਂ 25 ਲੱਖ ਰੁਪਈਆ, ਇੱਕ ਤੋਂ 27 ਲੱਖ ਰੁਪਈਆ, 25 25 30 30 ਲੱਖ ਤੋਂ ਘੱਟ ਤੂੰ ਹੱਥ ਨਹੀਂ ਮਾਰਿਆ। ਕਿਸੇ ਕੁੜੀ ਦੇ ਨਾਲ ਬਿਨਾਂ ਸ਼ਗਨ ਤੋਂ ਤੂੰ ਕੁਝ ਨਹੀਂ ਕੀਤਾ। ਹਰੇਕ ਤੇਰੀਆਂ ਸ਼ਗਨ ਦੀਆਂ ਫੋਟੋ ਚੱਕੀ ਫਿਰਦਾ ਓਏ।
ਸਬੂਤ ਮੰਗਦਾ ਹੈ ਜੋ ਤੇਰੇ
ਲੈ ਕੇ 20 20 30 30 ਲੱਖ ਰੁਪਈਆ ਜਹਾਜ਼ ਚੜ ਜਾਂਦਾ, ਮੁੜ ਕੇ 2-2 ਸਾਲ ਵੜਦਾ ਨਹੀਂ। ਤੈਨੂੰ ਕੀ ਲੱਗਾ ਤੂੰ ਐਂ ਮੁੜ ਜਾਏਂਗਾ ਐਤਕੀ?
ਹਜੇ ਤਾਂ ਇਹ ਤਾਂ ਸਿਰਫ ਵੈਸੇ ਹੀ ਹੈ, ਇੱਕ ਟ੍ਰੇਲਰ ਹੈ ਤੇਰੇ ਲਈ। ਜਦੋਂ ਲੈਤਾ ਨਾ ਤੈਨੂੰ ਇਹਨਾਂ ਨੇ 2 ਦਿਨਾਂ ਵਾਸਤੇ ਰਿਮਾਂਡ ਤੇ, ਤੂੰ ਤਾਂ ਭੱਜ ਭੱਜ ਕਹੇਂਗਾ ਵੀ ਮੈਂ ਹੀ ਲੈਤੇ।
ਜਨਾਬ, ਤੁਸੀਂ ਮਾੜੀ ਮੇਰੀ ਗੱਲ ਸੁਣ ਲਓ ਜੀ।
ਕਾਹਦੀ ਸੁਣ ਲਾਂ?
ਗੱਲ ਹੈ।
ਕੀ ਸੁਣਾਉਣੀ ਦੱਸ ਮੈਨੂੰ ਇੱਥੇ ਸੁਣਾ।
ਵੀਰੇ, ਜੋ ਕਹਿਣਾ ਇਹਨੂੰ ਕਿ ਸਾਡੇ ਮੂੰਹ ਤੇ ਬੱਕੇ।
ਕੀ ਸੁਣਾਉਣਾ ਦੱਸ।
ਸਰ ਨਹੀਂ, ਵੈਸੇ ਗੱਲ ਤੁਹਾਡੇ ਨਾਲ
ਤੂੰ ਮੈਨੂੰ ਸਿਰਫ ਇੰਨੀ ਗੱਲ ਦੱਸ ਦੇ ਵੀ ਜਿਹੜੇ ਤੈਨੂੰ ਪੈਸੇ ਦਿੱਤੇ ਆ ਇਹਨਾਂ ਨੇ, ਜਿਹੜਾ ਸ਼ਗਨ ਵਿਹਾਰ ਹੋਇਆ, ਜਿਹੜੀਆਂ ਫੋਟੋ ਮੇਰੇ ਕੋਲ ਲੈ ਕੇ ਆਏ ਆ, ਇਹ ਵੇਖ ਕੇ ਹਟਿਆ ਪਹਿਲਾਂ ਮੈਂ, ਜਿਹਦੇ ਕੰਪਲੇਂਟ ਕੀਤੀ ਹੈ, ਉਹ ਫੋਟੋ ਝੂਠੀਆਂ?
ਨਹੀਂ, ਝੂਠੀਆਂ ਤਾਂ ਨਹੀਂ ਜੀ।
ਸੱਚੀਆਂ?
ਹਾਂਜੀ।
10 ਲੱਖ ਲਿਆ?
ਲਿਆ ਜੀ।
5 ਲੱਖ ਹੋਰ ਮੰਗਿਆ ਸੀ?
ਨਹੀਂ ਜੀ, ਇਹ ਤਾਂ ਐਂ ਕਹਿੰਦੇ ਸੀ ਕਿ ਜਦੋਂ
5 ਲੱਖ ਹੋਰ ਮੰਗੇ ਸੀ, ਕੀ ਕਹਿੰਦੇ ਸੀ ਦੱਸ?
ਹਾਂਜੀ, ਲਿਆ।
ਕੀ ਨਾ ਕੀ ਕਹਿੰਦੇ?
ਮੈਂ ਰਿਕਾਰਡਿੰਗ ਸੁਣਾ ਦੇਣੀ ਜੇ ਨਾ ਮੰਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣੇ, ਕੀ ਕਹਿੰਦੇ ਸੀ?
ਨਹੀਂ, ਇਹਨਾਂ ਨੇ ਆਪ ਹੀ ਕਿਹਾ ਸੀ ਜਦੋਂ ਵਿਆਹ ਹੋ ਗਏ ਦੋ 5 ਲੱਖ ਤੁਹਾਨੂੰ ਦੇ ਦਾਂਗੇ। ਮੈਂ ਕਿਹਾ ਚਲੋ ਪਹਿਲਾਂ ਦੇ ਦਿਓ ਜੀ।
ਅੱਛਾ।
ਹਾਂਜੀ।
ਹਾਂ, ਤੇ ਉਹ ਤਾਂ ਹੀ ਕਿਹਾ ਸੀ ਵੀ ਸਾਡੀ ਕੁੜੀ ਨੂੰ ਬਾਹਰ ਲੈ ਕੇ
ਤੇ ਟਿਕਟ?
ਵਿਆਹ ਵੇਲੇ ਤਾਂ ਇਹਨੇ 20 ਲੱਖ ਰੁਪਇਆ ਮੰਗਿਆ ਸੀ, ਝੂਠ ਬੋਲੀ ਜਾਂਦਾ।
ਜਾਊਗਾ।
ਪੰਜ ਇਹਨੇ ਆਪ ਮੰਗਿਆ ਸੀਗਾ ਸਾਥੋਂ। 20 ਲੱਖ ਰੁਪਇਆ ਤਾਂ ਵਿਆਹ ਵੇਲੇ ਮੰਗਿਆ ਇਹਨੇ।
ਅੱਛਾ, 10 10 ਲੈ ਲਿਆ ਪਹਿਲਾਂ?
ਹਾਂ, 10 ਲੈ ਲਿਆ, 5 ਕਿ ਮੈਨੂੰ ਚਾਹੀਦਾ ਹੈ।
20 ਵਿਆਹ 20 ਵਿਆਹ ਦੇ ਲੈਣਾ?
ਹਾਂ।
ਪੰਜ ਵਿੱਚ ਵਿਚਾਲੇ ਮੰਗਦਾ ਸੀ?
ਹਾਂ।
ਮਤਲਬ ਆਹ 5 ਲੱਖ ਲੈ ਕੇ ਟਿਕਟ ਲੈਣੀ ਸੀ, ਚੜਨਾ ਸੀ ਜਹਾਜ਼?
ਨਹੀਂ ਜੀ ਨਹੀਂ, ਕਿੱਥੋਂ ਚੜਨਾ ਸੀ।
ਵਿਆਹ ਕਰਾਉਣਾ ਸੀ?
ਐ ਮੰਨਣ ਵਾਲਾ ਨਹੀਂ ਵੀਰੇ ਇਹ।
ਇੱਕ ਮਿੰਟ, ਵਿਆਹ ਕਰਾਉਣਾ?
ਨਾਲ ਹੀ ਲੈ ਕੇ ਜਾਣਾ ਸੀ।
ਇੱਕ ਮਿੰਟ, ਹਾਂ, ਆਹੀ ਪੁੱਛਣਾ ਸੀ, ਵਿਆਹ ਕਰਾਉਣਾ ਸੀਗਾ?
ਹਾਂਜੀ ਹਾਂਜੀ।
ਜਿਹੜੇ ਪਹਿਲਾਂ 4-5 ਮਾਂਜੇ ਆ, ਉਹ ਨਹੀਂ ਕਰਾਏ? ਜਵਾਬ ਹੈ?
ਅੱਛਾ, ਜੇ ਵਿਆਹ ਕਰਾਉਣਾ ਸੀ ਫਿਰ ਲੈ ਕੇ 10 ਲੱਖ ਰੁਪਇਆ 15 ਦਿਨ ਹੋ ਗਏ, ਫਿਰ ਕਿੱਧਰ ਫਰਾਰ ਹੋ ਗਿਆ ਸੀ? ਨਾ ਫੋਨ ਚੱਕਦਾ ਸੀ, ਨਾ ਘਰੇ ਆਇਆ ਵਾਪਸ, ਨਾ ਸਾਨੂੰ ਤੇਰਾ ਅਤਾ ਪਤਾ ਸੀ ਕੁਛ।
ਉਹ ਮੈਂ ਕੰਮ 'ਚ ਸੀ ਕਿਸੇ 'ਚ।
ਕੰਮ 'ਚ ਫਿਰ ਬੰਦਾ, ਅੱਛਾ, ਜਦੋਂ ਤੇ ਜਿੰਨਾ ਚਿਰ ਪੈਸੇ ਨਹੀਂ ਮਿਲੇ।
ਚੱਲ ਬਸ ਬੇਟਾ, ਤੁਹਾਡੀ ਗੱਲ ਨਹੀਂ ਉਹਦੇ ਨਾਲ, ਤੁਹਾਡਾ ਨਿਬੜ ਗਿਆ ਨਾ?
ਹਾਂਜੀ।
ਤੁਹਾਡੀ ਗੱਲ ਨਹੀਂ, ਹੁਣ ਗੱਲ ਕਾਨੂੰਨ ਦੇ ਦਾਇਰੇ ਦੇ ਵਿੱਚ ਹੈ। ਤੁਸੀਂ ਟਿਕ ਕੇ ਬੈਠੋ। ਮਲਕੀਤ।
ਹਾਂਜੀ।
ਇਹਨੂੰ ਲੈ ਜਾ ਉਧਰ।
ਚਲੋ।
ਇਹਦਾ ਟਿਕਾ ਕੇ ਕੱਟੋ ਪਰਚਾ ਦੇ ਬਿਆਨ ਬੂਨ ਲਿਖੋ ਸਾਰੇ, ਠੀਕ ਹੈ? ਮੈਂ ਵੀ ਆਉਣਾ, ਚੱਲ।
ਜਨਾਬ, ਤੁਸੀਂ ਮਾੜੀ ਗੱਲ ਤਾਂ ਸੁਣ ਲਓ।
ਸੇਵਾ ਵੀ ਕਰਨੀ ਹੈ ਜੀ।
ਕੀ ਗੱਲ ਸੁਣਾ, ਕੀ ਗੱਲ ਸੁਣਾ, ਦੱਸ।
ਤੁਹਾਡੇ ਨਾਲ ਗੱਲ ਕਰਨੀ ਹੈ ਜੀ, ਮਾੜੇ ਜਿਹਾ ਸੁਣ ਲਓ ਜੀ ਤੁਸੀਂ ਵੀ।
ਕੀ ਗੱਲ ਸੁਣਾਉਣੀ ਆ ਤੂੰ?
2 ਮਿੰਟ ਲਈ ਜੀ, ਤੁਸੀਂ ਗੱਲ ਸੁਣ ਲਓ ਜੀ ਮੇਰੀ ਜੀ।
ਇੱਥੇ ਦੱਸ।
ਉਹ ਨਹੀਂ, ਇਕੱਲੇ।
ਜੇ ਤੈਨੂੰ ਲੱਗਦਾ ਨਾ ਵੀ ਧਰਮ ਸਿੰਘ ਬਰਾੜ ਉਹਨਾਂ ਗੱਡੀਆਂ ਦਾ ਬੈਲ ਹੈ ਵੀ ਤੂੰ ਜਿਹੜੀ ਗੱਲ ਸੁਣਾਉਣੀ ਚਾਹਣਾ, ਉਹ ਪਤਾ ਨਹੀਂ ਕਿੱਥੇ ਕਿੱਥੇ ਤੇਰੀ ਪਹਿਲਾਂ ਸੁਣੀ ਗਈ ਹੋਊਗੀ। ਸ਼ਾਇਦ ਇਸੇ ਕਰਕੇ ਹਰੇਕ ਵਾਰੀ 1.5-2 ਸਾਲਾਂ ਬਾਅਦ ਆਉਣਾ, 20-30 ਲੱਖ ਰੁਪਏ ਠੱਗੀ ਮਾਰ ਕੇ ਦੇ ਕੇ ਝਾਂਸਾ ਵਿਆਹ ਦਾ ਤੇ ਨਿਕਲ ਜਾਣਾ ਜਹਾਜ਼ ਚੜ੍ਹ ਕੇ। 2 ਸਾਲਾਂ 'ਚ ਅਗਲਾ ਤਾਂ ਭੱਜ ਭੁੱਜ ਕੇ ਬੈਠ ਜਾਂਦਾ, 2-2.5 ਸਾਲਾਂ ਬਾਅਦ ਆ ਕੇ ਨਵਾਂ ਪਰਿਵਾਰ ਮਾਂਜ ਦਿੰਦਾ ਤੂੰ, ਠੀਕ ਹੈ? ਮਲਕੀਤ।
ਹਾਂਜੀ।
ਪਰਚਾ ਠੋਕ ਕੇ ਦਿਓ ਇੱਥੇ।
ਠੀਕ ਹੈ।
ਇੱਕ ਵਾਰੀ ਬਿਆਨ ਬੂਨ ਲਿਖੋ ਇਹਦੇ, ਮੈਂ ਪੜ੍ਹਦਾ ਸਾਰਾ ਕੁਝ।
ਇਹਨੂੰ ਹਵਾਲਾਤ ਚ ਦੇਣਾ ਹੀ।
ਇਹ ਨਿਕਲਣਾ ਨਹੀਂ ਚਾਹੀਦਾ ਯਾਰ।
ਜਨਾਬ, ਗੱਲ ਤਾਂ ਸੁਣ ਲਓ ਤੁਸੀਂ ਮਾੜੀ ਜੀ।
ਇੱਧਰ ਆ। ਇੱਧਰ ਆ।
ਭੈਣ ਜੀ,
ਇਹੋ ਜਿਹਾ ਢੀਠ ਇਨਸਾਨ ਵੀਰ ਜੀ ਮੈਂ ਤਾਂ ਦੇਖਿਆ ਹੀ ਨਹੀਂ ਦੁਨੀਆ ਤੇ ਵੀ ਇੰਨਾ ਢੀਠ, ਇੰਨੀਆਂ ਕੁੜੀਆਂ ਦੀਆਂ ਜ਼ਿੰਦਗੀਆਂ ਅੱਗ ਲਾ ਕੇ ਤੇ ਬੰਦਾ ਫੇਰ ਵੀ ਕਹਿੰਦਾ ਵੀ ਆਜੋ ਪਾਸੇ ਮੇਰੀ ਗੱਲ ਸੁਣ ਲਓ।
ਸੋਚਿਆ ਨਹੀਂ ਸੀ ਸਰ ਅਸੀਂ ਤਾਂ ਵੀ ਸਾਡੇ ਨਾਲ ਆਏ।
ਹੁਣ ਪਰ ਇਹ ਦੇਖਣਾ ਪਊ ਨਾ ਵੀ ਇਹ ਕੰਜਰਾਂ ਕੋਲ, ਇਹਦੇ ਕੋਲ ਕੋਈ ਪੈਸਾ ਇੱਥੇ ਹੈਗਾ ਵੀ ਕਿ ਨਹੀਂ ਹੈਗਾ, ਇਹ ਚੀਜ਼ ਖਾਸ ਵੇਖਣੀ ਪਊਗੀ। ਇਹੋ ਜੇ ਮੈਨੂੰ ਨਹੀਂ ਲੱਗਦਾ ਅਕਾਊਂਟਾਂ 'ਚ ਪੈਸੇ ਰੱਖਦੇ ਹੋਣਗੇ, ਪਤਾ ਨਹੀਂ ਕਿੱਥੇ ਗਾਂਹ ਪਿਛਾਂਹ ਕਰਤਾ ਉਹ ਲੈ ਕੇ 10 ਲੱਖ ਰੁਪਇਆ ਤੁਹਾਡੇ ਕੋਲ।
ਸਹੀ ਗੱਲ ਹੈ।
ਚਲੋ ਕੋਈ ਨਾ ਵੀਰੇ, ਤੁਸੀਂ ਇਹਨੂੰ ਪੁੱਛ ਦੱਸ ਸਖਤੀ ਨਾ ਕਰੋ।
ਬਸ ਮੇਰੇ ਫੋਨ ਦਾ ਧਿਆਨ ਰੱਖੋ, ਟੱਚ 'ਚ ਰਹੋ। ਠੀਕ ਹੈ, ਮੈਂ ਕੋਸ਼ਿਸ਼ ਕਰਦਾ ਤੁਹਾਡੀ ਪੇਮੈਂਟ ਦੀ ਵਾਪਸੀ ਹੋ ਜੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ, ਬਾਕੀ ਪਰਿਵਾਰ ਵੀ ਸਾਦਾ ਜਿਹੜੇ ਚਾਰ ਪੰਜ ਹੋਰ ਮੰਜੇ ਹਨ।
ਬਾਕੀ ਤੁਹਾਡੇ ਤੇ ਸਾਨੂੰ ਵੀਰ ਜੀ ਭਰੋਸਾ ਕਰਕੇ ਅਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਹਾਂਜੀ,
ਮੈਂ ਜਿਹੜੇ ਬਾਕੀ ਚਾਰ ਪੰਜ ਪਰਿਵਾਰ ਹਨ ਉਹ ਵੀ ਬੁਲਾਉਣਾ, ਮੈਂ ਬੁਲਾ ਕੇ ਤੇ ਬਣਾਉਣਾ ਮੋਹਰੇ ਤਾਂ।
ਠੀਕ ਆ ਵੀਰ,
ਕੋਈ ਗੱਲ ਨਹੀਂ, ਬਸ ਫੋਨ ਦਾ ਧਿਆਨ ਰੱਖੋ, ਜਦੋਂ ਮੈਂ ਕਰਾਂ ਆ ਜਾਓ ਨਾਲ ਦੀ ਨਾਲ।
ਠੀਕ ਹੈ ਜੀ।